ਸਰਕਾਰ ਦੇ ਨਾਲ ਮੀਟਿੰਗਾਂ ਤੋਂ ਬਾਅਦ ਵੀ ਨਹੀਂ ਰੁਕ ਰਿਹਾ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ। ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਨੇ ਕਰ ਦਿੱਤਾ ਭੁੱਖ ਹੜਤਾਲ ਕਰਨ ਦਾ ਐਲਾਨ। On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਦੱਸਦੇ ਕਿ ਜਿੱਥੇ ਦੇਸ਼ ਭਰ ਦੇ ਅੰਦਰ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਬੰਦ ਹੋ ਚੁੱਕਿਆ, ਪਰ ਪੰਜਾਬ ਦੇ ਵਿੱਚ ਹਜੇ ਵੀ ਡਰਾਈਵਰ ਵੀਰਾਂ ਦੇ ਵੱਲੋਂ ਇਹਨਾਂ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ। ਕੇਂਦਰ ਸਰਕਾਰ ਦੇ ਵੱਲੋਂ ਇਹ ਨਵੇਂ ਕਾਨੂੰਨ ਲਿਆਂਦੇ ਜਾ ਰਹੇ ਸੀਗੇ, ਜਿਸ ਤੋਂ ਬਾਅਦ ਦੇਸ਼ ਭਰ ਦੇ ਅੰਦਰ ਵਿਰੋਧ ਹੋਇਆ। ਫਿਰ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ ਤੇ ਵਿਰੋਧ ਬੰਦ ਹੋ ਗਿਆ, ਕਿਉਂਕਿ ਸਰਕਾਰ ਨੇ ਕਿਹਾ ਸੀ ਕਿ ਜਦੋਂ ਇਹ ਕਾਨੂੰਨ ਅਸੀਂ ਲਾਗੂ ਕਰਾਂਗੇ ਉਦੋਂ ਤੁਹਾਡੇ ਨਾਲ ਜ਼ਰੂਰ ਗੱਲਬਾਤ ਕੀਤੀ ਜਾਵੇਗੀ। ਪਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹਜੇ ਵੀ ਕੁਝ ਜਥੇਬੰਦੀਆਂ ਨੇ, ਕੁਝ ਯੂਨੀਅਨਾਂ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ। ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਜਿੱਥੇ ਉਹ ਪਹਿਲਾਂ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ, ਤਾਂ ਹੁਣ ਉਹਨਾਂ ਦੇ ਵੱਲੋਂ ਇਹਨਾਂ ਕਾਨੂੰਨਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ। ਉਹਨਾਂ ਨੇ ਦੋਨਾਂ ਸਰਕਾਰਾਂ ਨੂੰ ਘੇਰਦੇ ਹੋਏ ਕਿਹਾ ਕਿ ਇਹ ਦੋਨੇ ਸਰਕਾਰਾਂ ਡਰਾਈਵਰਾਂ ਅਤੇ ਕੰਡਕਟਰ ਵੀਰਾਂ ਨੂੰ ਮਾਰਨ ਦੇ ਉੱਤੇ ਤੁਲੀਆਂ ਹੋਈਆਂ ਨੇ, ਇਹਨਾਂ ਦੇ ਵੱਲੋਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਦਾ ਹੱਲ ਜਲਦੀ ਨਾ ਕੀਤਾ ਗਿਆ ਤਾਂ ਅਸੀਂ ਜਲਦੀ ਹੀ ਹੜਤਾਲ ਦੇ ਉੱਤੇ ਬੈਠ ਜਾਵਾਂਗੇ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ। Punjab Roadways Punbus PRTC contract worker union 2511, contract worker union ਆਜ਼ਾਦ 31/7, ਦੋਨੇ ਜਥੇਬੰਦੀਆਂ ਵੱਲੋਂ ਅੱਜ ਸਾਰੇ ਬੱਸ ਸਟੈਂਡਾਂ ਦੇ ਉੱਪਰ ਪ੍ਰੋਗਰਾਮ ਕੀਤੇ ਜਾ ਰਹੇ ਨੇ। ਇਹ ਸਰਕਾਰ ਦੇ ਖਿਲਾਫ, ਧੱਕਾਸ਼ਾਹੀ ਦੇ ਖਿਲਾਫ ਜਿਹੜੇ ਪ੍ਰੋਗਰਾਮ ਅੱਜ ਕੀਤੇ ਜਾ ਰਹੇ ਨੇ ਜੀ। ਮੰਗਾਂ ਸਾਡੀਆਂ ਕੱਚੇ ਕਾਮਿਆਂ ਨੂੰ ਪੱਕੇ ਕਰਨਾ, ਠੇਕੇਦਾਰਾਂ ਨੂੰ ਬਾਹਰ ਕੱਢਣਾ, ਤਨਖਾਹਾਂ ਦੇ ਵਿੱਚ ਇਕਸਾਰਤਾ ਕਰਨੀ, ਮਾਰੂ ਕੰਡੀਸ਼ਨਾਂ ਦੇ ਵਿੱਚ ਸੋਧ ਕਰਨੀ। ਇੱਕ ਜਿਹੜਾ ਸੈਂਟਰ ਸਰਕਾਰ ਕਾਨੂੰਨ ਲੈ ਕੇ ਆਈ ਹੈ ਹਿੱਟ ਐਂਡ ਰਨ ਕਾਨੂੰਨ, ਉਹਦਾ ਅਸੀਂ ਤਹਿ ਦਿਲੋਂ ਵਿਰੋਧ ਕਰ ਦਿਆਂਗੇ। ਸੋ ਇਸ ਦੇ ਵਿਰੋਧ ਦੇ ਵਿੱਚ ਅਸੀਂ ਪ੍ਰੋਗਰਾਮ ਰੱਖੇ ਨੇ। 23 ਤਰੀਕ ਤੋਂ ਅਸੀਂ ਜਿੰਨੀਆਂ ਬੱਸ ਦੀਆਂ ਸੀਟਾਂ ਦੇ ਅਨੁਸਾਰ ਅਸੀਂ ਸਵਾਰੀ ਲੈ ਕੇ ਜਾਵਾਂਗੇ। ਮਾਨਯੋਗ ਸਾਡੇ ਟਰਾਂਸਪੋਰਟ ਮੰਤਰੀ ਜੀ ਦਾ ਬਿਆਨ ਆਇਆ ਵੀ ਜਿੰਨੀਆਂ ਸੀਟਾਂ ਬੱਸ ਦੇ ਵਿੱਚ ਹੈਗੀਆਂ, ਜਿੰਨੀਆਂ ਸਵਾਰੀਆਂ ਆਪਾਂ ਨੂੰ ਅਲਾਉਡ ਨੇ, ਉਨੀਆਂ ਸਵਾਰੀਆਂ ਲੈ ਕੇ ਜਾਓ। ਅਸੀਂ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਾਂਗੇ। 23 ਤਰੀਕ ਤੋਂ ਲੈ ਕੇ ਅਸੀਂ ਬੱਸਾਂ ਦੇ ਵਿੱਚ ਗਿਣਤੀ ਦੇ ਅਨੁਸਾਰ ਸਵਾਰੀਆਂ ਲੈ ਕੇ ਜਾਵਾਂਗੇ। ਬਾਕੀ 1 ਤਰੀਕ ਨੂੰ ਅਸੀਂ ਸਾਡੀ ਜਥੇਬੰਦੀ ਦੀ ਗੱਲਬਾਤ ਚੱਲ ਰਹੀ ਹੈ, ਅਸੀਂ ਹੈੱਡ ਆਫਿਸ ਦਾ ਘਿਰਾਓ ਕਰਾਂਗੇ, ਉੱਥੇ ਮੈਨੇਜਮੈਂਟ ਨੂੰ ਸਵਾਲ ਜਵਾਬ ਕਰਾਂਗੇ ਤੇ ਨਾਲ ਦੀ ਨਾਲ 26 ਤਰੀਕ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਜਿੱਥੇ ਝੰਡਾ ਲਹਿਰਾਉਣਗੇ, ਉੱਥੇ ਅਸੀਂ ਕਾਲੇ ਝੰਡੇ ਲੈ ਕੇ, ਕਾਲੇ ਚੋਲੇ ਪਾ ਕੇ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ, ਰੋਸ ਪ੍ਰਦਰਸ਼ਨ ਕਰਾਂਗੇ। ਨਾਲ ਦੀ ਨਾਲ ਫਿਰ 7 ਤਰੀਕ ਨੂੰ ਫਿਰ ਸਾਡੀ ਗੇਟ ਰੈਲੀ ਹੈ ਜੀ। 13, 14, 15 ਫਰਵਰੀ ਦੀ ਸਾਡੀ 3 ਰੋਜ਼ਾ ਹੜਤਾਲ ਹੈ ਜੀ।
ਵਿੱਕੀ ਜੀ ਨੇ ਬਿਆਨ ਦਿੱਤੇ ਨੇ, ਅਸੀਂ ਇਹਨਾਂ ਬਿਆਨਾਂ ਨਾਲ ਬਿਲਕੁਲ ਸਹਿਮਤ ਹਾਂ। ਜੋ ਸਰਕਾਰ ਸਾਡੇ ਤੇ ਮਾਰੂ ਨੀਤੀਆਂ ਅਪਣਾ ਰਹੀ ਹੈ, ਕੰਡੀਸ਼ਨਾਂ ਲਾ ਕੇ ਸਾਡੇ ਜੋ ਸਾਥੀ ਡਰਾਈਵਰ ਕੰਡਕਟਰ ਨੇ ਗਲਤ ਕੰਡੀਸ਼ਨ ਲਾ ਕੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਸਰਕਾਰ ਦੀਆਂ ਪਾਲਿਸੀਆਂ ਨੇ ਵੀ ਇਹਨਾਂ ਬੰਦਿਆਂ ਦੇ ਕੰਡੀਸ਼ਨ ਲਾ ਕੇ ਕੱਢਿਆ ਜਾਵੇ ਤੇ ਨਵੇਂ ਬੰਦੇ ਦੀ ਭਰਤੀ ਕੀਤੀ ਜਾਵੇ, ਜੋ ਇਹਨਾਂ ਦਾ ਏਕਾ ਨਾ ਆਪਸੀ ਏਕਾ ਨਾ ਹੋ ਸਕੇ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜੋ ਪ੍ਰਧਾਨ ਜੀ ਨੇ ਬਿਆਨ ਦਿੱਤਾ ਉਸ ਨਾਲ ਸਹਿਮਤ ਹਾਂ ਤੇ ਇਹਨਾਂ ਦੀ ਸਹਿਮਤੀ ਦਾ ਅਸੀਂ ਪੂਰਾ ਪਹਿਰਾ ਦੇਵਾਂਗੇ।
ਮੇਰਾ ਨਾਮ ਸਹਿਜਪਾਲ ਸਿੰਘ ਹੈ ਜੀ। Punbus Punjab Roadways PRTC contract worker union Patiala depot ਦਾ ਮੈਂ ਡਿਪੂ ਪ੍ਰਧਾਨ ਹਾਂ ਜੀ। ਇਹ ਜੀ ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ। ਉਹਨਾਂ ਵਿੱਚੋਂ ਕੁਝ ਵਾਅਦੇ ਸਾਡੇ ਨਾਲ ਵੀ ਸਰਕਾਰ ਦੁਆਰਾ ਕੀਤੇ ਗਏ ਸੀ ਵੀ ਜਿਹੜੇ ਕੱਚੇ ਕਾਮੇ ਨੇ ਉਹਨਾਂ ਨੂੰ ਰੈਗੂਲਰ ਕਰ ਦਾਂਗੇ, ਠੀਕ ਹੈ, ਜੋ ਤਨਖਾਹ ਹੈ ਤਨਖਾਹ ਬਰੋਬਰ ਕਰ ਦਾਂਗੇ, ਸੋ PRTC ਦੇ ਵਿਹੜੇ 'ਚ, ਪਨਬੱਸ ਦੇ ਵਿਹੜੇ 'ਚ ਬੱਸਾਂ ਦੀ ਗਿਣਤੀ ਵਧਾਈ ਜਾਏਗੀ। ਪਰ ਸਰਕਾਰ ਵੱਲੋਂ ਕਿਤੇ ਨਾ ਕਿਤੇ ਜੋ ਹੁਣ ਸਾਹਮਣੇ ਚੀਜ਼ਾਂ ਆ ਰਹੀਆਂ ਨੇ, ਉਹਦੇ ਵਿੱਚ ਸਰਕਾਰ ਦੀ ਮਨਸ਼ਾ ਕੋਈ ਸਹੀ ਸਾਬਤ ਨਹੀਂ ਹੋ ਰਹੀ, ਕਿਉਂਕਿ ਲਾ ਲਓ ਜਿੰਨੇ ਵੀ ਵਰਕਰ PRTC ਦੇ ਨੇ, ਪੱਕਾ ਕਰਨਾ ਤਾਂ ਇੱਕ ਪਾਸੇ, ਉਹਨਾਂ ਨੂੰ ਮਾਰੂ ਕੰਡੀਸ਼ਨਾਂ ਲਾ ਕੇ ਡਿਊਟੀਆਂ ਤੋਂ ਕੱਢਿਆ ਜਾ ਰਿਹਾ, ਛੋਟੀ ਛੋਟੀ ਗੱਲ ਤੇ ਰਿਪੋਰਟ ਕੀਤੀ ਜਾ ਰਹੀ ਹੈ, ਜਦ ਕਿ ਵੇਟਿੰਗ ਤੇ ਰੱਖਿਆ ਜਾ ਰਿਹਾ, ਜਦ ਕਿ ਖੁਦ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਬੱਸਾਂ ਦੇ ਵਿੱਚ ਸੀਟਾਂ ਤੋਂ ਵੱਧ ਕਪੈਸਿਟੀ ਨਾਲ ਸਵਾਰੀ ਚੜਾਉਣਾ ਗੈਰ ਕਾਨੂੰਨੀ ਹੈ। ਸੋ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਜੀ ਟਰਾਂਸਪੋਰਟ ਮੰਤਰੀ ਦੇ। ਅਸੀਂ ਜਿੰਨੀਆਂ ਸੀਟਾਂ ਬੱਸਾਂ ਦੇ ਵਿੱਚ ਹੋਣਗੀਆਂ, ਅਸੀਂ ਉਨੀਆਂ ਸੀਟਾਂ ਤੇ ਹੀ ਸਵਾਰੀ ਚੜਾਵਾਂਗੇ ਕੱਲ੍ਹ ਤੋਂ, 23 ਤਰੀਕ ਤੋਂ, ਠੀਕ ਹੈ। ਕੋਈ ਵੀ ਸਵਾਰੀ ਵੱਧ ਅਸੀਂ ਨਹੀਂ ਲੈ ਕੇ ਜਾਵਾਂਗੇ, ਠੀਕ ਹੈ। ਤੇ ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਇਸ ਚੀਜ਼ ਦੀ ਵੀ ਜੋ ਜਿੰਨੇ ਵੀ ਕੱਚੇ ਕਾਮੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜੋ ਤਨਖਾਹ ਵਿੱਚ ਇੱਕ ਮਹਿਕਮੇ 'ਚ ਵੱਖ-ਵੱਖ ਤਨਖਾਹਾਂ ਦਿੱਤੀਆਂ ਜਾ ਰਹੀਆਂ ਮੁਲਾਜ਼ਮਾਂ ਨੂੰ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜੋ ਜਦੋਂ ਮੁਲਾਜ਼ਮ ਇੱਕੋ ਜਿਹੇ ਨਾਲ ਕੰਮ ਕਰਦੇ ਨੇ, ਉਹਨਾਂ ਦੀ ਤਨਖਾਹ ਇੱਕ ਬਰੋਬਰ ਹੋਣੀ ਚਾਹੀਦੀ ਹੈ।